ਰੱਖਿਆ ਕਾਹਦੇ ਵਾਸਤੇ ਜਿਹੜੀ ਚੀਜ਼ ਐਕਸਪਾਇਰ ਹੀ ਹੋ ਗਈ? ਇੰਨੀਆਂ ਕੁਤਾਹੀਆਂ ਕਰ ਰਹੇ ਆ, ਤੁਹਾਨੂੰ ਕਿੱਦਾਂ ਮੰਨ ਲਵਾਂ
ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ? ਤੈਨੂੰ ਕਿਹਾ ਨਹੀਂ ਹੁਣ ਟੋਪੀ ਪਾ ਲਾ ਸਿਰ ਤੇ?
ਆਰਾਮ ਨਾਲ।
ਟੋਪੀ ਤਾਂ ਪਾ ਤੂੰ ਘੱਟੋ ਘੱਟ, ਤੈਨੂੰ ਕਹੀ ਜਾਂਦੇ ਆ।
ਕੈਪਸ ਕਿੱਥੇ ਆ ਤੁਹਾਡੀਆਂ? ਇਹ ਇੱਕ ਆ ਜਿਹੜੀ ਨਾ ਪੈਕਿੰਗ ਆ, ਦਸ ਪੰਜ ਕਿੰਨੀ ਡੇਟ ਆ? ਬੜਾ ਉੱਚੀ ਬੋਲ ਕੇ ਦੱਸਿਓ।
ਦਸ ਪੰਜ ਤੇਈ।
ਨਹੀਂ ਨਹੀਂ ਨਹੀਂ, ਆਹ ਕਿੰਨੀ ਡੇਟ ਆ?
ਦਸ ਪੰਜ ਬਾਈ।
ਦਸ ਪੰਜ ਬਾਈ, ਬੈਸਟ ਬਿਫੋਰ ਬਾਰਾਂ।
ਹਲੋ, ਦਸ ਪੰਜ ਬਾਈ। ਬੈਸਟ ਬਿਫੋਰ ਕਿੰਨਾ? ਇਹ ਸਾਰਾ ਕੋਰਟ, ਜ਼ਿਲ੍ਹਾ ਕੋਰਟ ਹੈ ਹਨਾ, ਸਾਰੇ ਵਕੀਲ, ਪੜ੍ਹੇ ਲਿਖੇ ਲੋਕ ਵੀ ਆਉਂਦੇ ਆ, ਜੱਜ ਸਾਰੇ ਇੱਥੋਂ ਚਾਹ ਹੋਰ ਸਾਰਾ ਪੀਂਦੇ ਆ। ਆਹ ਸਟੈਂਡਰਡ ਹੈ। ਕੀ ਕਹਿਣਾ ਦੱਸੋ ਨਾ, ਤੁਹਾਡਾ ਕੀ ਕਹਿਣਾ, ਕੀ ਚਾਹੁੰਦੇ ਤੁਸੀਂ?
ਇਹ ਸਹੀ ਕਰ ਲੈਂਦੇ ਜੀ।
ਅੱਜ ਵੀ ਆਪਾਂ ਕੋਈ ਦੱਸਦਾ ਵੀ ਇਦਾਂ ਕਰੋ, ਇਦਾਂ ਰੱਖੋ। ਫੂਡ ਸੇਫਟੀ ਦਾ ਲਾਇਸੈਂਸ ਦਿਖਾਓ। ਕਿੰਨੇ ਚਿਰ ਦਾ ਠੇਕਾ ਲਿਆ ਵੈਸੇ ਇਹ?
ਸਾਲ ਹੋ ਗਿਆ।
ਇਹ ਕਦੋਂ ਸ਼ੁਰੂ ਹੋਈ ਸੀ ਕੰਟੀਨ?
ਅਪ੍ਰੈਲ।
ਅਪ੍ਰੈਲ ਚ। ਆਹ ਕਿਹੜਾ ਮਹੀਨਾ ਜਾਂਦਾ?
ਜਨਵਰੀ।
ਦੂਜ ਅਪ੍ਰੈਲ ਆਉਣ ਵਾਲਾ ਨਾ, ਚੌਵੀ ਵਾਲਾ ਸਾਲ ਹੋਣ ਲੱਗਾ। ਲਾਇਸੈਂਸ ਕਿੱਥੇ ਫੂਡ ਸੇਫਟੀ ਦਾ
ਆਹੋ, ਉਹਨਾਂ ਦਾ ਪੁੱਛੋ ਉਹਨਾਂ ਨੂੰ, ਉਹਨਾਂ ਨੂੰ ਪਤਾ।
ਹੈ? ਨਹੀਂ, ਫੂਡ ਸੇਫਟੀ ਦਾ ਗੱਲ ਕਰਾਓ, ਦੱਸੋ, ਕਰੋ ਗੱਲ।
ਕਰਵਾ ਦੋ, ਰੱਖ ਲੈਂਦੇ, ਕਰਾ ਦੇ ਗੱਲ, ਫੋਨ ਲਾ ਦੇ,
ਹਾਂ
ਆਲੂ ਦਿਖਾ ਲੈ ਇਹਨਾਂ।
ਹਾਂ, ਆਲੂ ਨੂੰ ਢੱਕਿਆ ਹੀ ਨਹੀਂ ਹੈਗਾ, ਢੱਕਿਆ ਹੀ ਨਹੀਂ ਹੈਗਾ, ਕੱਟ ਕੇ ਰੱਖਿਓ ਆ। ਹਾਂ, ਮੈਂ ਕਿਹਾ ਫਲਾਈ ਕੈਚਰ ਲੱਗਾ, ਮੱਖੀਆਂ ਫੜਨ ਵਾਲਾ ਕੈਚਰ।
ਹਾਂਜੀ ਹਾਂਜੀ।
ਛੇ ਜਨਵਰੀ ਤੇਈ ਦਾ ਹੈਗਾ, ਬਾਰਾਂ ਮਹੀਨੇ।
ਕਿੱਥੇ ਸਾਈਡ ਤੇ ਰੱਖਿਆ?
ਤੇ ਨਹੀਂ ਯੂਜ਼ ਕਰਦੇ ਸਾਈਡ ਤੇ, ਤਾਂ ਹੀ ਰੱਖ ਪਿੱਛੇ ਰੱਖਿਆ ਜੀ।
ਅੱਛਾ, ਰੱਖਿਆ ਕਿਉਂ? ਰੱਖਿਆ ਕਾਹਦੇ ਵਾਸਤੇ ਜਿਹੜੀ ਚੀਜ਼ ਐਕਸਪਾਇਰ ਹੀ ਹੋ ਗਈ? ਇੰਨੀਆਂ ਕੁਤਾਹੀਆਂ ਕਰ ਰਹੇ ਆ, ਤੁਹਾਨੂੰ ਕਿੱਦਾਂ ਮੰਨ ਲਵਾਂ
ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ? ਤੈਨੂੰ ਕਿਹਾ ਨਹੀਂ ਹੁਣ ਟੋਪੀ ਪਾ ਲਾ ਸਿਰ ਤੇ?
ਆਰਾਮ ਨਾਲ।
ਟੋਪੀ ਤਾਂ ਪਾ ਤੂੰ ਘੱਟੋ ਘੱਟ, ਤੈਨੂੰ ਕਹੀ ਜਾਂਦੇ ਆ।
ਕੈਪਸ ਕਿੱਥੇ ਆ ਤੁਹਾਡੀਆਂ?
ਦਸ ਪੰਜ ਬਾਈ ਤੇ ਤੇਈ ਦਾ ਦਸ ਪੰਜ ਦਾ ਸੱਤ ਅੱਠ ਮਹੀਨੇ ਉੱਪਰ ਹੋ ਗਿਆ।
ਇਹ ਇੱਕ ਆ ਜਿਹੜੀ ਨਾ ਪੈਕਿੰਗ ਆ, ਦਸ ਪੰਜ ਕਿੰਨੀ ਡੇਟ ਆ? ਬੜਾ ਉੱਚੀ ਬੋਲ ਕੇ ਦੱਸਿਓ।
ਦਸ ਪੰਜ ਤੇਈ।
ਨਹੀਂ ਨਹੀਂ ਨਹੀਂ, ਆਹ ਕਿੰਨੀ ਡੇਟ ਆ?
ਦਸ ਪੰਜ ਬਾਈ।
ਦਸ ਪੰਜ ਬਾਈ, ਬੈਸਟ ਬਿਫੋਰ ਬਾਰਾਂ।
ਹਲੋ, ਦਸ ਪੰਜ ਬਾਈ। ਬੈਸਟ ਬਿਫੋਰ ਕਿੰਨਾ ਆ?
ਟਵੈਲਵ ਮੰਥ।
ਇਹ ਬਾਰਾਂ ਮੰਥਸ ਕਦੋਂ ਹੋ ਗਏ ਇਹਦੇ?
ਤੇਈ ਚ, ਦੋ ਹਜ਼ਾਰ ਤੇਈ।
ਦਸ ਪੰਜ ਤੇਈ ਚ ਹੋ ਚੁੱਕੇ ਆ।
ਮੈਂ ਫਿਰ ਪੁੱਛ ਰਿਹਾ ਤੁਹਾਨੂੰ, ਦੱਸੋ ਕਦੋਂ ਐਕਸਪਾਇਰ ਹੋ ਗਈ ਇਹ?
ਦੋ ਹਜ਼ਾਰ ਤੇਈ ਚ।
ਹਾਂ, ਦੋ ਹਜ਼ਾਰ ਤੇਈ ਚ। ਕਦੋਂ, ਕਿਹੜੇ ਮਹੀਨੇ ਚ?
ਮਈ ਚ।
ਮਈ ਚ। ਆਹ ਕਿਹੜਾ ਮਹੀਨਾ?
ਦਸੰ- ਜਨਵਰੀ ਦੋ ਹਜ਼ਾਰ ਚੌਵੀ।
ਜਨਵਰੀ ਚੌਵੀ।
ਹਾਂਜੀ, ਹੋ ਗਿਆ ਐਕਸਪਾਇਰ।
ਹਾਂ, ਇਹ ਤਾਂ ਐਕਸਪਾਇਰ ਹੋਈ ਉਹ ਕਿੰਨਾ
ਸਾਰਾ ਸਟਾਫ ਖਾਂਦਾ।
ਤੋਂ। ਇੱਧਰ ਆ ਜਾਓ।
ਆ ਗਏ ਜੀ।
ਸਪੈਸ਼ਲ ਮੱਖਣ ਇਹਨਾਂ ਦਾ ਜੀ ਜਿਹੜਾ।
ਇਹਨੂੰ ਛੱਡੋ, ਡਿਲਾਈਟ ਇਹ ਤਾਂ ਇਹਨੂੰ ਫਿੱਟ, ਇਹ ਤਾਂ ਰਿਫਾਈਨਡ ਜਿਹਦਾ ਹੈ।
ਇਹ ਆਪਣੀ ਬਣਾਉਂਦੇ ਹੋ ਬਾਹਰੋਂ? ਆਪਣੀ ਹੈ ਜੀ।
ਕਲਰ
ਫਿਰ ਲਾਇਸੈਂਸ ਵੀ ਲਓ ਇਹਦਾ।
ਲਾਇਸੈਂਸ ਹੈ ਨਹੀਂ ਤੁਹਾਨੂੰ, ਇੰਨਾ ਸਾਲ ਹੋ ਚੱਲਿਆ।
ਨੂੰ ਨਹੀਂ ਪਤਾ ਜੀ। ਇਹ ਪਹਿਲਾਂ ਕਿੱਥੇ ਕੰਮ ਕਰਦੇ? ਪਹਿਲਾਂ ਨਹੀਂ ਸੀ ਕਰਦੇ।
ਮਤਲਬ ਸਰਕਾਰ ਨੂੰ ਆਪਾਂ ਚੂਨਾ ਲਾਇਆ, ਇੱਕ ਸਾਲ ਦੀ ਫੀਸ ਨਹੀਂ ਦਿੱਤੀ ਸਰਕਾਰ ਨੂੰ। ਆਹ ਐਕਸਪਾਇਰ ਹੈ, ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀਗੀ ਔਰ ਇਹ ਮਈ ਤੇਈ ਦੀ ਐਕਸਪਾਇਰ ਹੋ ਚੁੱਕੀ ਹੈ। ਤੇ ਹਾਂ, ਦਸ ਪੰਜ ਬਾਈ ਹੈ ਤੇ ਦਸ ਪੰਜ ਤੇਈ ਦੀ ਐਕਸਪਾਇਰ ਹੋ ਚੁੱਕੀ ਬੇਟੇ। ਮਤਲਬ ਇਹ ਜਿੱਥੇ ਸਾਰੇ ਪੜ੍ਹੇ ਲਿਖੇ ਹੁੰਦੇ, ਐਡਵੋਕੇਟਸ ਆਉਂਦੇ ਆ, ਜੱਜਸ ਇੱਥੇ। ਬੇਟੇ, ਮੈਂ ਤੈਨੂੰ ਪੁੱਛਦਾ, ਇਹ ਮਿਆਰੀ ਆ? ਹੈ ਨਹੀਂ ਹੈਗੀ ਨਾ। ਉਹ ਜਿਹੜੀ ਪਈ ਸੀ, ਉਹ ਤਾਂ ਚਲੋ ਤੁਸੀਂ ਕਹਿ ਦਿੱਤਾ ਜੀ ਅਸੀਂ ਉਹ ਨਹੀਂ ਵਰਤਦੇ, ਉਹ ਵੀ ਐਕਸਪਾਇਰ ਹੋਈ ਆ। ਉਹ ਪਰੇ ਲਿਆ ਉਹ ਵੀ ਬੋਤਲ ਬੋਤਲ ਪੜੋ, ਇਹਦੀ ਡੇਟ ਪੜੋ ਨਾ, ਡੇਟ ਪੜੋ, ਇਹਦੀ ਵੀ ਡੇਟ ਪੜੋ, ਪੜੋ ਕਦੋਂ ਖਤਮ ਹੋ ਗਈ, ਦੱਸੋ ਕਦੋਂ।
ਇਹ ਤਾਂ ਮੇਰੀ ਬਣੀ ਹੈ, just to ਦੋ ਮੰਥ ਫਰੋਮ
ਦਸ ਪੰਜ ਬਾਈ। ਕਿੰਨੇ ਮੰਥਸ?
ਬਾਰਾਂ ਮੰਥਸ।
ਬਾਰਾਂ ਮੰਥਸ। ਕਦੋਂ ਪੂਰੀ ਹੋ ਗਈ ਐਕਸਪਾਇਰ? ਇਹਦੀ ਮੌਤ ਕਦੋਂ ਹੋ ਗਈ?
ਸਰ, ਇਹ ਬਾਈ ਦੀ ਹੈ, ਦਸ ਪੰਜ ਦੋ ਹਜ਼ਾਰ ਬਾਈ ਦੀ ਤੇ ਤੇਈ ਨੂੰ ਪੂਰੀ ਹੈ।
ਤੇਈ ਨੂੰ ਹੋ
ਹਾਂਜੀ,
Just ਦੋ twelve month, twelve month ਦੀ ਸੀਗੀ, ਬਾਈ ਨੂੰ ਬਣੀ ਹੈ,
ਖਤਮ ਕਦੋਂ ਹੋ ਗਈ?
ਤੇਈ ਨੂੰ ਹੋ ਗਈ।
ਸਾਲ ਬਾਅਦ।
ਦੇਖੋ, ਸਾਲ ਇੱਕ ਗਿਣੋ ਨਾ।
ਤੇਈ।
ਹਾਂਜੀ, ਮੈਂ ਕਿਹਾ ਤੇਈ ਨੂੰ ਖਤਮ ਹੋ ਗਈ।
ਤੇਈ ਤੇਈ ਦੇ ਕਿਹੜੇ ਮਹੀਨੇ ਦੀ ਖਤਮ ਹੋਈ ਆ?
ਦਸ ਪੰਜ।
ਦਸ ਪੰਜ ਤੇਈ ਦੀ।
ਹਾਂਜੀ।
ਆਹ ਦੇਖ ਲਓ, ਆਹ ਦੇਖੋ, ਆਹ ਫੜੋ,
ਇਹ ਕਿਚਨ ਦੇ ਨਾਲ ਰੱਖਿਆ ਨੂਡਲਸ ਜਿਹੜੇ ਖਾਂਦੇ ਆ ਨਾ।
ਛੇ ਜਨਵਰੀ ਦੋ ਹਜ਼ਾਰ ਵੀਹ ਦੀ ਹੈਗੀ, ਟਵੈਲਵ ਮੰਥ ਇਹਦੀ ਬਣੀ ਸੀਗੀ ਤੇ ਟਵੈਲਵ ਮੰਥ ਬਾਅਦ ਹੀ ਹੋਈ ਹੈ, ਛੇ ਜਨਵਰੀ ਦੋ ਹਜ਼ਾਰ ਚੌਵੀ।
ਇਹ ਜਨਵਰੀ ਚੌਵੀ ਦੀ ਐਕਸਪਾਇਰ ਹੋ ਗਈ ਹੈ। ਲਾਇਸੈਂਸ ਹੈ ਨਹੀਂਗਾ। ਹੋਰ ਦੇਖੋ ਵਿਵੇਕ, ਇੰਪਰੂਵਮੈਂਟ ਨੋਟਿਸ ਦਿਓ ਇਹਨਾਂ ਨੂੰ। ਇਹ ਸਾਸ਼ਨ ਕਰੋ, ਜਿਹੜੀਆਂ ਜਿਹੜੀਆਂ ਕਮੀਆਂ ਇਹਨਾਂ ਦੇ ਹੈਗੀਆਂ।
ਪੂਰਾ ਨਾਮ ਅਫਸੋਸ ਚੁਕਾ ਦੋ, ਆਹ ਵਾਲੀ ਨਾ ਵਰਤੋ।
ਐਵੇਂ ਵਿਵੇਕ, ਆ ਦੇਖਿਓ ਤਾਂ ਕਿਹੜੀ ਹੈ ਕੰਪਨੀ। ਇਹ ਡਿਸਟਰੋਏ ਕਰਾਓ।
ਲੇਬਲ।
ਆ ਦੇਖੋ, ਇਹ ਡਿਸਟਰੋਏ ਕਰੋ ਇਹਨੂੰ, ਸੁੱਟ ਦੋ ਇਹਨੂੰ, ਇਹਨੂੰ।
ਹਾਂ, ਇਹ ਤੇ ਇਹ ਫੋਟੋ ਦੋ ਨੂੰ
ਸੌਸ ਦੇਖੇ।
ਹਾਂਜੀ।
ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਅਸੀਂ ਇਸ ਤੋਂ ਬਾਅਦ ਇੱਥੇ ਦੇਖਦੇ ਹਾਂ। ਹਾਂਜੀ,
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ, ਵਧੀਆ ਕੰਟੀਨ ਹੈ, ਜਿੱਥੇ ਬੜੇ ਬੜੇ ਪੜ੍ਹੇ ਲਿਖੇ ਬੰਦੇ ਆਉਂਦੇ ਆ ਡੇਲੀ, ਕੀ ਦੇਖਿਆ ਇੱਥੇ ਤੁਸੀਂ ਕੰਟੀਨ 'ਚ?
ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ, ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ, ਸਮੋਸੇ, ਹਰ ਚੀਜ਼ ਖਾਂਦੇ ਆ। ਅੱਜ ਵਿਚਾਰ ਸੀ ਕਿ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੀਨ ਦੀ ਵੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ, ਤੋ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਕਿ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ, ਸਾਰੇ ਆਏ ਆ ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫੋਲੋ ਕੀਤੇ ਹੋਏ ਕਿਸੇ ਨੇ, ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਵੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਵੀ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ 'ਚ ਖੁੱਲਾ ਆ ਔਰ ਆਹ ਕੋਈ ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਉਹ ਨਹੀਂ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਹੈ ਸਾਨੂੰ, ਜਿਹੜੀ ਮਈ ਦੋ ਹਜ਼ਾਰ ਚੌਵੀ ਤੇਈ ਦੀ ਐਕਸਪਾਇਰ ਹੋ ਚੁੱਕੀ, ਤੇਈ ਦੀ, ਬਾਈ ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ। ਸੋ ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਕਿ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ, ਜਦ ਕਿ ਐਕਟ ਕਹਿੰਦਾ ਕਿ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਕਸਟਮਰ ਬੜਾ ਅਵੇਅਰ ਆ, ਬਹੁਤ ਪੜ੍ਹੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ, ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ, ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ, ਉਹ ਸਾਰੇ ਦੇਖਾਂਗੇ ਫੋਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ, ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਹੋਏਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈਗਾ ਕੋਈ? ਅਨਹਾਈਜੀਨ ਦਾ ਚਲਾਨ ਕੱਟ ਦੋ। ਇੱਕ ਵਾਰੀ ਦੇਖਿਆ ਸੀ ਜਿੰਨੇ ਗਿਆਰਾਂ ਬਾਰਾਂ ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ, ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਹ ਕੋਰਟ ਕੰਪਲੈਕਸ 'ਚ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ 'ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ ਦੋ ਢਾਈ ਹਜ਼ਾਰ ਰੁਪਇਆ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ? ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ, ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਇਦਾਂ ਹੁੰਦੇ। ਯਾਰ ਕੌਣ ਆ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਇਹ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ।
ਡੀਐਚਓ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਜੀ, ਇਹਨਾਂ ਦੀਆਂ ਵੀਡੀਓ ਦੇਖਦੇ ਆ। ਜਿੱਦਾਂ ਇਹ ਧਾਕੜ ਅਫਸਰ ਆ, ਜੇ ਕਿਤੇ ਪੰਜਾਬ ਦੇ ਸਾਡੇ ਸਾਰੇ ਇਦਾਂ ਦੇ ਹੋਣ ਤੇ ਸ਼ਾਇਦ ਸਾਡੇ ਪੰਜਾਬ ਚੋਂ ਬਿਮਾਰੀਆਂ ਔਰ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ। ਤੇ ਆਪਾਂ ਬਸ ਸਾਰੇ ਅਫਸਰਾਂ ਨੂੰ ਅਪੀਲ ਕਰਦੇ ਆ ਵੀ ਡਾਕਟਰ ਲਖਵੀਰ ਸਿੰਘ ਵਾਂਗੂ ਕਰਨ ਸਰਵਿਸ, ਜੋ ਵੀ ਇਹ ਆਪਣੀ ਡਿਊਟੀ ਨਿਭਾ ਰਿਹਾ, ਤੇ ਬਹੁਤ ਸਕੂਨ ਮਿਲਦਾ ਵੀ ਵਾਕਈ ਕੋਈ ਬੰਦਾ ਧਾਕੜ ਅਫਸਰ ਆ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ।